ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ ਸੁੱਕੇ ਆਲੂਆਂ ਦੀ ਸਬਜ਼ੀ, ਜਿਹੜੀ ਕਿ ਬਹੁਤ ਹੀ ਟੇਸਟੀ ਬਣਦੀ ਆ ਤੇ ਬਹੁਤ ਹੀ ਛੇਤੀ ਵੀ ਬਣ ਜਾਂਦੀ ਆ। ਬੱਚੇ ਬੜੇ ਸਾਰੇ ਇਹਨੂੰ ਬਹੁਤ ਹੀ ਖੁਸ਼ ਹੋ ਕੇ ਖਾਂਦੇ ਆ, ਕਿਉਂਕਿ ਇਹ ਪੂੜੀ ਨਾਲ, ਰੋਟੀ ਨਾਲ, ਨਾਨ ਨਾਲ, ਕਾਸੇ ਨਾਲ ਵੀ ਸਵੇਰ ਨੂੰ ਤੁਸੀਂ ਪਰੌਂਠਿਆਂ ਦੇ ਨਾਲ ਖਾ ਸਕਦੇ ਆ। ਬਹੁਤ ਹੀ ਟੇਸਟੀ ਸੁੱਕੇ ਆਲੂਆਂ ਦੀ ਸਬਜ਼ੀ ਬਣਦੀ ਆ ਬਿਨਾਂ ਟਮਾਟਰਾਂ ਤੋਂ ਤੇ ਬਹੁਤ ਹੀ ਛੇਤੀ ਵੀ ਬਣ ਜਾਂਦੀ ਆ ਤੇ ਪੰਜਾਬੀਆਂ ਦੀ ਫੇਵਰਟ ਜਿਹੜੀ ਸੁੱਕੇ ਆਲੂਆਂ ਦੀ ਸਬਜ਼ੀ ਜੋ ਆਪਾਂ ਬਣਾਉਂਦੇ ਆ ਇਹ ਸਬਜ਼ੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਫੇਸਬੁੱਕ ਤੇ ਫੋਲੋ ਕਰਨਾ ਜੀ। ਆਪਾਂ ਬਣਾਉਣੇ ਆ ਸੁੱਕੇ ਆਲੂਆਂ ਦੀ ਸਬਜ਼ੀ। ਅੱਜ ਆਪਾਂ ਬਣਾਵਾਂਗੇ ਜੀ ਸੁੱਕੇ ਆਲੂਆਂ ਦੀ ਸਬਜ਼ੀ ਤੇ ਬਹੁਤ ਹੀ ਟੇਸਟੀ ਬਣੂਗਾ ਇਹ ਤੇ ਬਹੁਤ ਹੀ ਜਲਦੀ ਵੀ ਬਣੂਗਾ। ਬ੍ਰੇਕਫਾਸਟ ਆਪਣਾ ਫਟਾਫਟ ਆਪਣੇ ਬੱਚਿਆਂ ਲਈ ਜਿਹੜਾ, ਜਿੱਦਾਂ ਆਪਾਂ ਸਵੇਰ ਨੂੰ ਆਪਣੇ ਬੱਚਿਆਂ ਲਈ ਕੋਈ ਸਬਜ਼ੀ ਨਹੀਂ ਹੁੰਦੀ ਤੇ ਆਪਾਂ ਕੋ ਆਲੂ ਉਬਾਲਿਆ ਹੁੰਦਾ ਆ ਤੇ ਉਹਦੇ ਨਾਲ ਆਪਾਂ ਬਣਾ ਸਕਦੇ। ਤੇ ਮੈਂ ਇਹ ਬਣਾਉਣ ਲਈ ਇੱਕ ਆਲੂ ਲੈ ਲਿਆ, ਉਬਲਿਆ ਆਲੂ ਆ ਤੇ ਇਹਨੂੰ ਆਪਾਂ ਜਿਹੜਾ ਆ ਛਿੱਲ ਲਾਂਗੇ। ਆਲੂ ਆਪਾਂ ਛਿੱਲ ਲਿਆ ਤੇ ਹੁਣ ਆਪਾਂ ਇਹਨੂੰ ਜਿਹੜਾ ਕਰੱਸ਼ ਕਰ ਲਿਆ। ਤੇ ਇੱਧਰ ਆਪਾਂ ਲੈ ਲਿਆ ਜੀ ਪੈਨ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀਰਾ ਤੇ ਆਪਾਂ ਪਾ ਲਿਆ ਪਹਿਲਾਂ ਤੇਲ। ਤੇਲ ਆਪਣਾ ਜਿਹੜਾ ਗਰਮ ਆ, ਮੈਂ ਇਹ ਸਰ੍ਹੋਂ ਦੇ ਤੇਲ 'ਚ ਬਣਾਉਂਗੀ। ਤੇ ਆਪਾਂ ਜੀਰਾ ਪਾ ਲਿਆ, ਜੀਰਾ ਜਿਹੜਾ ਆਪਣਾ ਤਿੜਕ ਗਿਆ। ਚਮਚੇ ਦਾ ਚੌਥਾ ਕੁ ਹਿੱਸਾ ਮੈਂ ਜੀਰੇ ਦਾ ਪਾਇਆ ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾ ਦਾਂਗੇ ਅੱਧਾ ਕੁ ਚਮਚਾ ਜਿਹੜਾ ਆ ਅਦਰਕ ਦਾ ਤੇ ਮਿਰਚਾਂ ਦਾ ਪੇਸਟ। ਇਹ ਮੈਂ ਕਰੱਸ਼ ਕਰਕੇ ਲਈਆਂ ਤੇ ਇਹਨੂੰ ਵੀ ਮਾੜਾ ਜਿਹਾ ਆਪਾਂ ਭੁੰਨ ਲਾਂਗੇ। ਇਹ ਭੁੱਜ ਗਿਆ ਤੇ ਹੁਣ ਆਪਾਂ ਪਾ ਦਾਂਗੇ ਜੀ ਥੋੜ੍ਹਾ ਜਿਹਾ ਪਿਆਜ਼, ਜਿਹੜਾ ਛੋਟਾ ਜਿਹਾ ਆਪਾਂ ਪਿਆਜ਼ ਲਿਆ ਸੀ ਬਰੀਕ ਕੱਟ ਕੇ, ਇਹਨੂੰ ਵੀ ਪਾ ਦਾਂਗੇ। ਤੇ ਇਹਨੂੰ ਵੀ ਹੁਣ ਆਪਾਂ ਥੋੜ੍ਹਾ ਜਿਹਾ ਭੁੰਨ ਲਾਂਗੇ ਪਿਆਜ਼ ਨੂੰ ਵੀ। ਬਹੁਤ ਹੀ ਜਲਦੀ ਜਿਹੜੇ ਇਹ ਆਪਣੇ ਆਲੂ ਜਿਹੜਾ ਆ ਬਣ ਜਾਊਗਾ। ਬ੍ਰੇਕਫਾਸਟ ਲਈ ਸਵੇਰੇ ਸਵੇਰੇ ਆਪਣਾ ਤੁਸੀਂ ਇਸ ਨੂੰ ਪੂਰੀ ਦੇ ਨਾਲ, ਪਰੌਂਠੇ ਦੇ ਨਾਲ, ਰੋਟੀ ਨਾਲ, ਨਾਨ ਨਾਲ, ਕਾਸੇ ਨਾਲ ਵੀ ਖਾ ਸਕਦੇ ਆ। ਤੇ ਹੁਣ ਆਪਾਂ ਪਿਆਜ਼ ਨੂੰ ਥੋੜ੍ਹਾ ਜਿਹਾ ਭੁੰਨਾਂਗੇ। ਬਿਨਾਂ ਟਮਾਟਰ ਤੋਂ ਜਿਹੜਾ ਇਹ ਆਪਾਂ ਆਲੂ ਬਣਾਵਾਂਗੇ, ਟਮਾਟਰ ਨਹੀਂ ਪਾਵਾਂਗੇ ਇਹਦੇ ਵਿੱਚ। ਤੇ ਹੁਣ ਮੈਂ ਇਹਦੇ ਵਿੱਚ ਦੋ ਹਰੀਆਂ ਮਿਰਚਾਂ ਕੱਟ ਕੇ ਜਿਹੜੀਆਂ ਪਾ ਦਾਂਗੇ। ਜੇ ਤੁਹਾਡੀ ਮਿਰਚ ਜ਼ਿਆਦਾ ਕੌੜੀ ਆ ਤੇ ਘੱਟ ਪਾ ਲਓ, ਆਪਣੀ ਇਹ ਮਿਰਚ ਬਹੁਤ ਜ਼ਿਆਦਾ ਕੌੜੀ ਨਹੀਂ ਹੈਗੀ। ਪਿਆਜ਼ ਵੀ ਥੋੜ੍ਹੇ ਜਿਹੇ ਹੋ ਗਏ ਆਪਣੇ। ਤੇ ਹੁਣ ਮੈਂ ਥੋੜ੍ਹਾ ਜਿਹਾ ਕਰੱਸ਼ ਕੀਤਾ ਇਹਦੇ ਵਿੱਚ ਜਿਹੜਾ ਧਨੀਆ ਪਾਉਂਗੀ, ਇਹਦੇ ਨਾਲ ਬਹੁਤ ਵਧੀਆ ਟੇਸਟ ਆਊਗਾ ਇਹਦਾ। ਤੇ ਆਪਣੇ ਮਸਾਲੇ ਪਾ ਲੈਂਦੇ ਆ। ਥੋੜ੍ਹਾ ਜਿਹਾ ਮੈਂ ਛੋਟਾ ਚਮਚਾ ਜਿਹੜਾ ਆ ਇਹਦੇ ਵਿੱਚ ਕਾਲੀ ਮਿਰਚ ਦਾ ਪਾਇਆ। ਥੋੜ੍ਹਾ ਥੋੜ੍ਹਾ ਜਿਹਾ ਆਪਾਂ ਮਸਾਲਾ ਪਾਵਾਂਗੇ, ਕਿਉਂਕਿ ਆਪਾਂ ਆਪਣੇ ਇੱਕ ਆਲੂ ਦੇ ਹਿਸਾਬ ਨਾਲ ਪਾਵਾਂਗੇ। ਤੇ ਥੋੜ੍ਹਾ ਜਿਹਾ ਮੈਂ ਪਾਇਆ ਇਹਦੇ ਵਿੱਚ ਧਨੀਆ ਪਾਊਡਰ ਤੇ ਥੋੜ੍ਹੇ ਜਿਹੇ ਆਪਾਂ ਪਾਵਾਂਗੇ ਜੀ ਹਲਦੀ।
ਲਾਲ ਮਿਰਚ, ਕਸ਼ਮੀਰੀ ਲਾਲ ਮਿਰਚ, ਇਹਦੇ ਨਾਲ ਕਲਰ ਵਧੀਆ ਆਊਗਾ। ਮਸਾਲੇ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਲਓ। ਤੇ ਹੁਣ ਦੇਖੋ ਜੀ, ਆਪਣੇ ਮਸਾਲੇ ਜਿਹੜੇ ਮਿਕਸ ਹੋ ਗਏ, ਪਿਆਜ਼ ਵੀ ਜਿਹੜਾ ਆਪਣਾ ਭੁੱਜ ਗਿਆ। ਤੇ ਹੁਣ ਆਪਾਂ ਜਿਹੜਾ ਇਹਦੇ ਵਿੱਚ ਆਪਣਾ ਆਲੂ ਲਿਆ ਸੀ, ਇਹ ਆਪਣਾ ਆਲੂ ਪਾ ਦਾਂਗੇ। ਮੈਂ ਕ੍ਰਸ਼ ਕਰ ਲਿਆ ਇਹਨੂੰ, ਆਲੂ ਨੂੰ ਹੱਥ ਦੇ ਨਾਲ ਹੀ। ਤੇ ਹੁਣ ਆਪਾਂ ਇਹਨੂੰ ਜਿਹੜਾ ਆ ਆਪਣੇ ਸਪੈਚੂਲਾ ਦੇ ਨਾਲ ਜਿਹੜਾ ਆ ਕ੍ਰਸ਼ ਕਰ ਲਾਂਗੇ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ। ਜੇ ਤੁਹਾਨੂੰ ਸਾਡੀ ਵੀਡੀਓ ਜਿਹੜੀਆਂ ਚੰਗੀ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਫੇਸਬੁੱਕ ਤੇ ਫੋਲੋ ਕਰਨਾ, ਲਾਈਕ ਕਰਿਓ, ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ ਤੁਹਾਨੂੰ ਇਸ ਸਾਡੀ ਜਿਹੜੇ ਸੁੱਕੇ ਆਲੂਆਂ ਦੀ ਸਬਜ਼ੀ ਆ ਕਿਸ ਤਰ੍ਹਾਂ ਦੀ ਲੱਗੀ ਆ। ਬਹੁਤ ਹੀ ਟੇਸਟੀ ਬਣੂਗੀ। ਤੁਸੀਂ ਇੱਥੇ ਪਾਣੀ ਵੀ ਪਾ ਸਕਦੇ, ਪਰ ਆਪਾਂ ਜਿਹੜਾ ਇਹਨੂੰ ਸੁੱਕਾ ਹੀ ਬਣਾਉਣਾ ਆ, ਪਾਣੀ ਨਹੀਂ ਪਾਉਣਾ। ਤੇ ਇਹਨੂੰ ਹੁਣ ਆਪਾਂ ਇਸ ਤਰ੍ਹਾਂ ਜਿਹੜਾ ਆ ਫੇਰਾਂਗੇ ਸਪੈਚੂਲਰਾਂ ਦੇ ਨਾਲ। ਆਲੂ ਆਪਾਂ ਬੋਇਲ ਕਰਕੇ ਲਿਆ ਪੂਰਾ, ਤੇ ਜੇ ਥੋੜਾ ਘੱਟ ਵੀ ਹੋਵੇ ਤੇ ਫਿਰ ਵੀ ਇਸ ਤਰ੍ਹਾਂ ਆਪਾਂ ਪਕਾ ਸਕਦੇ ਹਾਂ। ਤੁਸੀਂ ਇਹ ਵਿੱਚ ਇਸ ਲਈ ਪਾਣੀ ਪਾ ਸਕਦੇ ਆ ਜੇ ਥੋੜੀ ਜਿਹੀ ਰਸਮੀ ਜਿਹੀ ਬਣਾਉਣਾ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਟੇਸਟ ਅਕੋਰਡਿੰਗ ਇਹਦੇ ਵਿੱਚ ਆਪਾਂ ਜਿਹੜਾ ਹੈ ਲੂਣ ਪਾ ਦਾਂਗੇ। ਤੇ ਮੈਂ ਆਪਣੀ ਸਬਜ਼ੀ ਦੇ ਹਿਸਾਬ ਨਾਲ ਪਾਤਾ, ਚਮਚੇ ਦਾ ਚੌਥਾ ਕੁ ਹਿੱਸਾ ਜਿਹੜਾ ਆਪਾਂ ਲੂਣ ਪਾਤਾ। ਤੇ ਹੁਣ ਮੈਂ ਇਹਦੇ ਵਿੱਚ ਪਾ ਦੂੰਗੀ ਥੋੜਾ ਜਿਹਾ ਚਾਟ ਮਸਾਲਾ, ਆਪਣਾ ਜਿਹੜਾ ਇਹ ਆਲੂ ਚਟਪਟਾ ਜਿਹਾ ਬਣੂਗਾ। ਤੇ ਇਹਨੂੰ ਵੀ ਆਪਾਂ ਮਿਕਸ ਕਰ ਲਾਂਗੇ। ਜੇ ਤੁਸੀਂ ਆਲੂਆਂ ਦੇ ਚੰਕਸ ਜਿਹੜੇ ਇਸ ਤਰ੍ਹਾਂ ਹੀ ਰੱਖਣੇ ਆ ਥੋੜੇ ਵਿੱਚ, ਤਾਂ ਇਹਨੂੰ ਤੁਸੀਂ ਇਸ ਤਰ੍ਹਾਂ ਵੀ ਰੱਖ ਸਕਦੇ ਆ। ਇਹ ਹੈਗੇ ਥੋੜਾ ਜਿਹਾ ਆਪਾਂ ਇਸ ਤਰ੍ਹਾਂ ਹੀ ਰੱਖੇ ਆ, ਵਿੱਚ ਫੇਹ ਦਿੱਤੇ ਆ, ਵਿੱਚ ਆਲੂਆਂ ਦੇ ਜਿਹੜੇ ਚੰਕਸ ਆ ਉਹ ਹੈਗੇ ਆ। ਸਬਜ਼ੀ ਦੇਖੋ ਜੀ ਆਪਣੀ ਬਣ ਗਈ, ਬਹੁਤ ਹੀ ਟੇਸਟੀ ਇਸ ਤਰ੍ਹਾਂ ਆਪਣੀ ਸਬਜ਼ੀ ਬਣਦੀ ਆ। ਬਹੁਤ ਜਲਦੀ ਵੀ ਬਣ ਜਾਂਦੀ ਆ। ਆਪਣੇ ਜਿਸ ਤਰ੍ਹਾਂ ਬੱਚਿਆਂ ਨੂੰ ਦੇਣੀ ਆ, ਬੜਿਆਂ ਨੂੰ ਦੇਣੀ, ਪੂਰੀ ਨਾ ਖਾਣੀ ਤੁਸੀਂ ਇਹਨੂੰ ਥੋੜਾ ਜਿਹਾ ਹੋਰ ਪਾਣੀ ਪਾ ਲਓ, ਥੋੜਾ ਜਿਹਾ ਪਤਲਾ ਕਰ ਲਓ। ਇਸ ਤਰ੍ਹਾਂ ਦੇਖੋ ਆਪਣੀ ਸਬਜ਼ੀ ਜਿਹੜੀ ਬਣ ਗਈ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਨਿੰਬੂ ਪਾ ਦਾਂਗੇ, ਥੋੜੀ ਜਿਹੀ ਚਟਪਟੀ ਜਿਹੀ ਬਣੂਗੀ। ਜੇ ਤੁਸੀਂ ਨਿੰਬੂ ਪਾਉਣਾ ਚਾਹੁੰਦੇ ਪਾ ਲਓ। ਤੇ ਇਹਨੂੰ ਆਪਾਂ ਕਰਤਾ ਮਿਕਸ। ਤੇ ਥੋੜਾ ਜਿਹਾ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਹਰਾ ਧਨੀਆ। ਤੇ ਥੋੜਾ ਜਿਹਾ ਆਪਾਂ ਪਾ ਦਾਂਗੇ ਹਰਾ ਧਨੀਆ, ਤਾਂ ਕਿ ਜਿਹੜੀ ਸਬਜ਼ੀ ਜਿਹੜੀ ਆ ਆਪਣੀ ਧਨੀਏ ਦਾ ਵੀ ਬਹੁਤ ਵਧੀਆ ਟੇਸਟ ਆਉਂਦਾ।
ਤੇ ਕਿੰਨੀ ਵਧੀਆ ਦੇਖੋ ਆਪਣੀ ਜਿਹੜੀ ਸਬਜ਼ੀ ਬਣ ਗਈ ਆ। ਤੇ ਧਨੀਏ ਨੂੰ ਵੀ ਆਪਾਂ ਕਰ ਦਾਂਗੇ ਮਿਕਸ। ਜੇ ਤੁਹਾਨੂੰ ਇਹ ਸਾਡੀ ਜਿਹੜੀ ਸਬਜ਼ੀ ਆਲੂਆਂ ਦੀ ਵਧੀਆ ਲੱਗੀ, ਚੰਗੀ ਲੱਗੀ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਸਾਡੀ ਆਲੂਆਂ ਦੀ ਸਬਜ਼ੀ ਜਿਹੜੀ ਬਿਨਾਂ ਟਮਾਟਰ ਤੋਂ ਕਿਸ ਤਰ੍ਹਾਂ ਦੀ ਲੱਗੀ ਆ। ਬਹੁਤ ਹੀ ਟੇਸਟੀ ਸਬਜ਼ੀ ਬਣਦੀ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਫੇਸਬੁੱਕ ਤੇ ਫੋਲੋ ਕਰਨਾ ਜੀ। ਤੇ ਇਹਨੂੰ ਤੁਸੀਂ ਰੋਟੀ ਪਰੌਠੇ ਨਾਲ ਖਾ ਸਕਦੇ ਆ, ਬੱਚਿਆਂ ਦੇ ਟਿਫਨ 'ਚ ਦੇ ਸਕਦੇ ਆ, ਇਹਦੇ ਸੈਂਡਵਿਚ ਵਗੈਰਾ ਬਣਾ ਸਕਦੇ ਆ। ਇਸ ਤਰ੍ਹਾਂ ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈ ਇਹ। ਬੜੇ ਛੋਟੇ ਸਾਰੇ ਜਿਹੜੇ ਆ ਬਹੁਤ ਹੀ ਖੁਸ਼ ਹੋ ਕੇ ਖਾਣਗੇ ਇਹਨਾਂ ਨੂੰ, ਤੇ ਛੇਤੀ ਵੀ ਬਣ ਜਾਂਦੀ ਆ। ਤੇ ਤਦ ਤੱਕ ਲਈ ਅਗਲੀ ਵੀਡੀਓ ਲਈ ਸਤਿ ਸ੍ਰੀ ਅਕਾਲ ਜੀ।